ਕੌਮ ਦੇ ਵਿੱਚ ਬਹੁਤ ਵੱਡੀਆਂ ਦੁਬਧਾ ਦਾ ਸਾਨੂੰ ਸਾਰਿਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਜਿਹਦੇ ਕਰਕੇ ਕੌਮ ਦੇ ਵਿੱਚ ਬਹੁਤ ਵੱਡੇ ਬੱਧ ਤੇ ਨਗਾਰ ਆਇਆ ਜਿੱਥੇ ਪਿੱਛੇ ਬੇਅਦਬੀਆਂ ਦਾ ਮੁੱਦਾ ਬਹੁਤ ਪਖਿਆ ਰਿਆ ਉਥੇ ਇੱਕ ਅਹਿਮ ਮੁੱਦਾ ਜਿਹੜਾ ਆ ਪਿਛਲੇ 10 ਸਾਲ ਪਹਿਲਾਂ ਉਹ ਸ਼੍ਰੋਮਣੀ ਕੁਰਦਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣੀ ਸੀ 4 ਸਾਲੋਂ ਪ੍ਰਧਾਨ ਰਹੇ ਆ ਜਿਨ੍ਹਾਂ ਨੇ ਆਪਣੀ ਪ੍ਰਧਾਨਗੀ ਪਦ ਸੰਭਾਲਦੇ ਹੋਏ ਗੁਰੂ ਘਰ ਦਾ ਅਮਰਤ ਵੀ ਛਕਿਆ ਆ ਲੇਕਿਨ ਜਿਹੜੀ ਮਰਜ਼ਾ ਦਾ ਉੱਤੇ ਪੂਰਾ ਨਹੀਂ ਖੜੇ ਹੋਏ ਕਿਉਂਕਿ ਇੱਕ ਤਾਂ ਉਹਨਾਂ ਦੇ ਕੁੜੀ ਮਾਰਦਾ ਕੇਸ ਜਿਹੜਾ ਚੱਲਦਾ ਸੀ ਅਦਾਲਤ ਦੇ ਵਿੱਚ ਉਹ ਤੋਂ ਸਜ਼ਾ ਹੋ ਚੁੱਕੀ ਆ ਹਜੇ ਜ਼ਮਾਨਤ 'ਚੋਂ ਬਾਹਰ ਆਏ ਹੋਏ ਆ। ਜੇ ਕੋ ਗੁਰਮਤ ਮਜਾਦਾ ਵਿੱਚ ਜਿਹੜਾ ਕੁੜੀ ਮਾਰ ਨੜੀ ਮਾਰ ਦੇ ਨਾਲ ਸੰਬੰਧ ਸਿੱਖਾਂ ਨੂੰ ਰੱਖਣਾ ਬਰਜਤ ਕੀਤਾ ਗਿਆ ਬਹੁਤ ਵੱਡੀ ਅਵਗਿਆ ਆ। ਦੂਜਾ ਉਹ ਰੋਮਾਂ ਦੀ ਬੇਅਦਬੀ ਕਰਦੇ ਰਹੇ ਆ। ਜਦੋਂ ਉਹ 4 ਸਾਲ ਪ੍ਰਧਾਨ ਰਹੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ। ਉਹਨਾਂ ਨੇ ਗੁਰੂ ਮਹਾਰਾਜੀ ਜੋ ਮਰਜਾਦਾ ਆ ਜਾਣ ਬੁੱਝ ਕੇ ਭੰਗ ਕੀਤੀ ਆ। ਇਹ ਕਿਸੇ ਨੇ ਵੀ ਉਹਦੀ ਬਾਤ ਤਵੱਜੋ ਨਹੀਂ ਦਿੱਤੀ ਬਹੁਤ ਕੁਝ ਸੋਸ਼ਲ ਮੀਡੀਆ ਤੇ ਮੀਡੀਆ ਤੇ ਅਖਬਾਰਾਂ 'ਚ ਸ਼ਬਦ ਆ ਰਿਹਾ ਪਰ ਕਿਸੇ ਨੇ ਉਹਦੀ ਸਣਾਈ ਨਹੀਂ ਕੀਤੀ ਅੱਜ ਅਸੀਂ ਇਹ ਆਸ ਲੈ ਕੇ ਆਏ ਆ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਪਿਛਲੇ ਬੰਨੇ ਸ਼੍ਰੋਮਣੀ ਅਕਾਲੀ ਦਲ ਦਾ ਮੁਤਾਜੜਾ ਉਹਨੂੰ ਵਿਚਾਰ ਨਹੀਂ ਰੱਖ ਕੇ ਕੋਈ ਨਰਪੱਖ ਫੈਸਲਾ ਲੈਣਗੇ ਕੌਮ ਦੀ ਚੜ੍ਹਦੀ ਕਲਾ ਲਈ ਇਸੇ ਤਰ੍ਹਾਂ ਬੇਨਤੀ ਕਰਨ ਵਾਸਤੇ ਕਿ ਬੀਬੀ ਜ਼ਗੀਰ ਕੌਰ ਨੂੰ ਸ਼੍ਰੀ ਕਾਲ ਸਾਹਿਬ ਤੇ ਤਲਬ ਕਰਕੇ ਉਹਨਾਂ ਤੋਂ ਪੁੱਛਿਆ ਜਾਵੇ ਕਿ ਤੁਸੀਂ ਆਪਣੇ ਕਾਰਜਕਾਲ ਦੌਰਾਨ 4 ਸਾਲ ਦੇ ਵਿੱਚ ਜਿਹੜੀ ਅਗਗਿਆ ਸੀਗੀ ਜੂਗਰਾਸਰੇ ਚ ਮਰਜ਼ਾਦਾ ਉਹ ਭੰਗ ਕੋ ਕੀਤੀ ਤੇ ਤੁਸੀਂ ਰੋਮਾਂ ਦੀ ਬਿਆਦਵੀ ਕੋ ਕੀਤੀ ਉਹਦਾ ਸਪਸ਼ਟਿਕਰ ਲੈ ਕੇ ਉਹਨਾਂ ਨੂੰ ਧਾਰਮਿਕ ਰੋਹ ਰੀਤਾਂ ਅਨਸਾਰ ਉਹਨਾਂ ਸਜ਼ਾ ਦਿੱਤੀ ਜਾਵੇ ਇਹ ਸਾਡਾ ਮੰਗ ਪੱਤਰ ਸੀ ਅੱਜ ਦਾ ਜੋ ਅਸੀਂ ਸੰਗਤਾਂ ਇਕੱਤਰ ਹੋ ਕੇ ਇੱਥੇ ਆਈਆਂ ਦੇਣ ਆਏ ਸੀ ਸਿੰਘ ਸਾਹਿਬ ਵੱਲੋਂ ਕੀ ਸ਼ਾਸ਼ਨ ਦਿੱਤਾ ਗਿਆ ਸਿੰਘ ਸਾਹਿਬ ਵੱਲੋਂ ਭਾਸ਼ਣ ਦਿੱਤਾ ਗਿਆ ਕਿ ਅਸੀਂ ਇੱਥੇ ਜੋ ਬੰਦ ਦੀ ਕਾਰਮੀਓ ਕਰਾਂਗੇ ਪੀਪੀਜੀ ਗੀਰ ਕੋਲ ਰੀ ਹਲੋ ਕਿਹਾ ਜਾਂਦਾ ਸੀ ਕਿ ਜੋ ਵੀ ਸਾਡੀਆਂ ਗਲਤੀਆਂ ਉਹ ਅਸੀਂ ਪ੍ਰਵਾਨ ਕਰਦੇ ਆ ਭਾਵੇਂ ਉਹ ਵੇਦਵੀ ਕਾਣ ਦੀ ਗੱਲ ਹੋਵੇ ਜਾਂ ਅਕਾਲੀ ਦਲ ਦੀ ਸੁਆਮਾਂ ਦੀ ਗੱਲ ਹੋਵੇ ਜਾਂ ਪਹਿਲੂ ਕੋਈ ਹੋਵੇ ਉਹ ਤੇ ਪਹਿਲੋਂ ਹੀ ਮੰਗ ਰਿਹਾ ਕਿ ਤੁਸੀਂ ਸਾਡੀਆਂ ਦੇਖੋ ਉਹਨਾਂ ਨੇ ਅਕਾਲੀ ਦਲ ਦੀਆਂ ਗਲਤੀਆਂ ਦੀ ਗੱਲ ਕੀਤੀ ਆ ਵੀ ਅਸੀਂ ਗਲਤੀਆਂ ਮੰਨਦੇ ਆ ਜਿਹੜੀਆਂ ਉਹ ਸੁਧਾਰ ਲਹਿਰ ਬਣਾਈ ਆ ਲੇਕਿਨ ਜਿਹੜੀਆਂ ਉਹਨੇ ਆਪ ਖੁਦ ਗਲਤੀਆਂ ਕੀਤੀਆਂ ਉਹਦਾ ਨਿਰਣਾ ਕੌਣ ਕਰੂਗਾ ਉਹ ਤੇ ਦੇਖੋ ਸਿੱਖੀ ਦੀ ਮਰਜ਼ਾਦਾ ਪੜ੍ਹ ਕੇ ਦੇਖ ਲਓ ਵੀ ਕੁੜੀ ਮਾਰ ਨੜੀ ਮਾਰ ਨਾ ਮਰਜ਼ਾਦਾ ਦੇ ਵਿੱਚ ਆਉਂਦਾ ਬਸ ਇਹ ਕਿਉਂ ਕਿਸ ਤਰ੍ਹਾਂ ਸਮਝ ਰੱਖਣਾ ਨਹੀਂ ਚਾਹੀਦਾ ਗੁਰੂ ਤੋਂ ਬੇਮੁਖ ਹੋਈ ਹੈ ਤੇ ਉਹ ਕੇਸ ਜਦੋਂ ਚੱਲਦਾ ਸੀ ਉਹਨੂੰ ਸਿਵਾ ਦੇ ਦੇਣਾ ਚਾਹੀਦਾ ਸੀ ਕਦੋਂ ਕੇਸ ਚੱਲਦਾ ਸੀ ਕਦੋਂ ਦੇਖੋ 7-8 ਸਾਲ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਸੋਸ਼ਲ ਮੀਡੀਆ ਤੇ ਸਾਰਾ ਅਖਬਾਰਾ ਕੀ ਹੁੰਦਾ ਰਿਹਾ ਉਹ ਕਾਲਤਾ ਦੇ ਜਿਹੜਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਰਹੀ ਹੈ ਐਡੀ ਬੜੀ ਸੰਸਥਾ ਜਿਹੜੀ ਕੁਰਬਾਨੀਆਂ ਦੇ ਇਤਿਹਾਸ ਤੋਂ ਨਿਕਲੀ ਆ ਉਹ ਸੰਸਥਾ ਦਾ ਪ੍ਰਧਾਨ ਬਣਨਾ ਅਸੀਂ ਤਾਂ ਕਹਿੰਦੇ ਜਿਹਨੇ ਉਹਨਾਂ ਨੂੰ ਬਣਾਇਆ ਉਹਨਾਂ ਨੂੰ ਵੀ ਤਾਲੁਕ ਕਰਨਾ ਚਾਹੀਦਾ ਉਹਨਾਂ ਤੋਂ ਸਵਾਲ ਪੁੱਛਨੇ ਚਾਹੀਦੇ ਆ ਤਾਂ ਜੋ ਸੰਗਤ ਦੇ ਵਿੱਚ ਜਿਹੜੀ ਦੁ